ਐ ਨਾ ਤੇ ਕੋਈ ਡਰਦਾ ਤੇ ਨਾ ਡਰਾਉਣਾ ਚਾਹੀਦਾ। ਪੰਜਾਬੀ ਆ ਅਸੀਂ, ਤੁਹਾਨੂੰ ਪਤਾ ਹੀ ਆ।
ਪ੍ਰਤਾਪ ਸਿੰਘ ਬਾਜਵਾ ਹੁਣਾਂ ਕੋਲੇ ਸੋਰਸ ਕੀ ਆ? ਸੋਰਸ ਤਾਂ ਦੱਸੋ ਕਹਿੰਦੇ।
ਸੋਰਸ ਯਾਰ ਅਖਬਾਰਾਂ ਨੇ, ਭਗਤ ਜੀ ਇਹਨਾਂ ਦੇ ਭਗਤ ਜੀ ਇਹਨਾਂ ਦੇ ਵਜ਼ੀਰ ਆ, ਭੱਟੀ ਜੀ ਨੇ ਪਾਕਿਸਤਾਨ 'ਚ ਬੈਠੇ ਉਹਨਾਂ ਨੇ ਕਰਾਇਆ ਤੇ ਆਪਣੇ ਬਿਸ਼ਨੋਈ ਜੀ ਨੇ ਇਹ ਕਰਵਾਇਆ, ਲਾਰੈਂਸ ਬਿਸ਼ਨੋਈ ਜੀ ਨੇ ਕਰਵਾਇਆ।
ਤਾਂ rana gurjit singh ਜੀ ਇੱਥੇ ਪਹੁੰਚੇ ਨੇ। ਗੁਰਜੀ- ਰਾਣਾ ਜੀ, ਆਹ ਕਿਵੇਂ ਦੇਖਦੇ ਹੋ ਜੋ partap singh bajwa ਹੁਣਾਂ ਦੇ ਉੱਤੇ ਐਫ ਆਈ ਆਰ ਦਰਜ ਹੋਈ ਹੈ, ਤਾਂ ਕੀ ਐਕਸ਼ਨ ਪਲਾਨ ਹੈ?
ਇਹ ਨਿੰਦਾ ਕਰਨ ਯੋਗ ਆ ਔਰ ਇਹ ਸਰਦਾਰ ਭਗਵੰਤ ਸਿੰਘ ਮਾਨ ਤੇ ਮੈਂ ਸਮਝਦਾ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਇਹ ਕਮਜ਼ੋਰੀ ਵਿਖਾਈ ਆ। ਇਹ ਕਮਜ਼ੋਰੀ ਵਾਲੀਆਂ ਗੱਲਾਂ ਦੇਖੋ, ਐ ਨਾ ਤੇ ਕੋਈ ਡਰਦਾ ਤੇ ਨਾ ਡਰਾਉਣਾ ਚਾਹੀਦਾ। ਪੰਜਾਬੀ ਆ ਅਸੀਂ, ਤੁਹਾਨੂੰ ਪਤਾ ਹੀ ਆ। ਅਸੀਂ ਅੱਤਵਾਦ 'ਚ ਵੀ ਇੱਥੇ ਰਹੇ ਆ ਤੇ partap singh bajwa ਵੀ ਇੱਥੇ ਰਿਹਾ।
ਉਹ ਤਾਂ ਇਹ ਪੁੱਛਦੇ ਆ, ਕਹਿੰਦੇ ਵੀ ਇੰਨੇ ਬੰਬਾਂ ਬਾਰੇ ਰਾਣਾ ਗੁਰਜੀ- ਅ, partap singh bajwa ਹੁਣਾਂ ਕੋਲੇ ਸੋਰਸ ਕੀ ਆ? ਸੋਰਸ ਤਾਂ ਦੱਸੋ ਕਹਿੰਦੇ।
ਸੋਰਸ ਯਾਰ ਅਖਬਾਰਾਂ ਨੇ, ਅਖਬਾਰਾਂ ਦੇ ਵਿੱਚ ਰੋਜ਼ ਆਉਂਦਾ, ਰੋਜ਼ ਆਉਂਦਾ, ਇੱਥੇ ਬਲਾਸਟ ਹੋ ਗਿਆ, ਅਜਨਾਲੇ ਹੋ ਗਿਆ, ਕ- ਕਾਲੀਆ ਸਾਹਿਬ ਦੇ ਹੋ ਗਿਆ। ਉੱਥੇ ਇਹਨਾਂ ਦੇ ਵਜ਼ੀਰ ਜਾ ਕੇ ਕਹਿੰਦੇ ਆ, ਕਹਿੰਦੇ ਭਾਈ ਇਹ ਭੱਟੀ ਨੇ, ਭੱਟੀ ਜੀ, ਭਗਤ ਜੀ ਇਹਨਾਂ ਦੇ ਭਗਤ ਜੀ ਇਹਨਾਂ ਦੇ ਵਜ਼ੀਰ ਆ, ਭੱਟੀ ਜੀ ਨੇ ਪਾਕਿਸਤਾਨ 'ਚ ਬੈਠੇ ਉਹਨਾਂ ਨੇ ਕਰਾਇਆ ਤੇ ਆਪਣੇ ਬਿਸ਼ਨੋਈ ਜੀ ਨੇ ਇਹ ਕਰਵਾਇਆ, ਲਾਰੈਂਸ ਬਿਸ਼ਨੋਈ ਜੀ ਨੇ ਕਰਵਾਇਆ। ਤੇ ਯਾਰ ਜਦ ਉਹਨਾਂ ਨੂੰ ਇੰਨੀ ਇਨਫੋਰਮੇਸ਼ਨ ਹੈ, ਜਿੱਥੇ ਬਾਜਵਾ ਸਾਹਿਬ ਨੂੰ ਬੇਗਾਨੀ ਪਾਰਟੀ 'ਚ ਤੁਸੀਂ ਲੱਭਣ ਆਏ ਹੋ, ਆਪਣੇ ਘਰ 'ਚ ਹੀ ਵੇਖ ਲਓ, ਉਹਨਾਂ ਨੂੰ ਪੁੱਛ ਲਓ, ਉਹ ਦੱਸ ਦੇਣਗੇ।
ਰਾਣਾ ਜੀ, ਕ- ਗ- ਚਰਚਾ ਇੱਕ ਇਹ ਵੀ ਚੱਲ ਰਹੀ ਹੈ, ਕਹਿੰਦੇ ਕਿ ਲੀਡਰ ਦੇ ਉੱਤੇ ਜਦੋਂ ਕੋਈ ਐਕਸ਼ਨ ਐਫ ਆਈ ਆਰ ਹੋਈ ਆ, ਉਦੋਂ ਕਾਂਗਰਸ ਦੇ ਜਿਹੜੇ ਵ- ਵਰਕਰ ਜਾਂ ਲੀਡਰ ਖੜੇ ਹੋਏ ਆ, ਕਹਿੰਦੇ ਜਦੋਂ ਪੰਜਾਬ ਦਾ ਮਸਲਾ ਸੀ, ਕਿਸਾਨਾਂ ਦਾ ਮਸਲਾ ਸੀ, ਹੋਰ ਬਹੁਤ ਮਸਲੇ ਸੀ, ਉਦੋਂ ਇਹੋ ਜਿਹੀ ਮੂਵਮੈਂਟ ਨਹੀਂ ਖੜੀ ਹੋਈ।
ਨਹੀਂ, ਇਹੋ ਜਿਹੀ ਗੱਲ ਨਹੀਂ। ਉਦੋਂ ਦੇਖੋ ਕਿਸਾਨਾਂ ਦੀ ਹਮਾਇਤ 'ਚ ਅਸੀਂ ਆਪਣੇ ਤਰੀਕੇ ਨਾਲ ਨਿਕਲੇ ਔਰ ਕਿਸਾਨ ਨਹੀਂ ਚਾਹੁੰਦਾ ਸੀਗਾ ਕਿ ਕੋਈ ਕਿਸੇ ਵੀ ਪੋਲੀਟੀਕਲ ਪਾਰਟੀ ਦਾ ਬੰਦਾ ਕੋਈ ਆ ਕੇ ਨਾਜਾਇਜ਼ ਫਾਇਦਾ ਚੱਕੇ। ਇਹ ਚਾਹੁੰਦਾ ਸੀ ਕਿਸਾਨ।
ਇਹ ਇਹਦੇ ਪਿਛਲੇ ਕਾਰਨ ਕਿਤੇ ਨਾ ਕਿਤੇ ਲੁਧਿਆਣਾ ਦੀ ਬਾਈ ਇਲੈਕਸ਼ਨ ਵੀ ਸਾਹਮਣੇ ਆਉਂਦੀ ਹੈ।
ਬਾਈ ਇਲੈਕਸ਼ਨ ਤਾਂ ਆਉਂਦੀ ਆ, ਉਹ ਤਾਂ ਸਿੱਧਾ ਸਿੱਧਾ, ਲੇਕਿਨ ਇਹਨਾਂ ਗੱਲਾਂ ਤੋਂ ਪ੍ਰਭਾਵਿਤ ਨਹੀਂ ਹੋਣਾ ਲੋਕਾਂ ਨੇ, ਲੋਕਾਂ ਨੇ ਮਨ ਬਣਾਇਆ।
ਤਾਂ ਇਹ ਸਨ rana gurjit ਹੋਣੀ, ਜਿਨ੍ਹਾਂ ਦੇ ਨਾਲ ਅਸੀਂ ਗੱਲਬਾਤ ਕੀਤੀ ਹੈ। ਹੋਰ ਵੀ ਬਹੁਤ ਸਾਰੇ ਲੀਡਰ ਇੱਥੇ ਪਹੁੰਚੇ ਹੋਏ ਨੇ, ਉਹਨਾਂ ਦੇ ਰੂਬਰੂ ਵੀ ਤੁਹਾਨੂੰ ਕਰਾਵਾਂਗੇ।